ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤੁਸੀਂ ਸਾਰੇ ਠੀਕ ਠਾਕ ਰਹੋ ਜੀ। ਲਓ ਜੀ, ਵੀਡੀਓ ਮੈਂ ਕਰ ਲਈ ਸ਼ੁਰੂ। ਅੱਜ ਹਾਂ ਲੱਗਿਆ ਸੀ ਪਹਿਲੇ ਸਾਰਿਆਂ ਤੋਂ ਕੰਮ ਕਰਨ। ਸਾਡਾ ਜਿਹੜਾ ਅਮਰੂਦ ਆ ਨਾ, ਉਹ ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਸਰਦਾਰ ਜੀ ਨੂੰ, ਮੈਂ ਕਿਹਾ ਤੋਤਿਆਂ ਨੇ ਟੁੱਕ ਦੇਣੇ ਆ ਉਹ ਅਮਰੂਦ, ਉਹਨਾਂ ਤੇ ਕੱਪੜੇ ਬੰਨ੍ਹ ਦੋ। ਇਹ ਨਹੀਂ ਬੰਨੇ, ਕਹਿੰਦੇ ਲੈ ਬੂਟਾ ਛੋਟਾ ਆ ਜੀ, ਕਹਿੰਦੇ ਉਹ ਤੇ ਤਾਂ ਅਮਰੂਦ ਵੱਲ ਧਿਆਨ ਹੀ ਨਹੀਂ ਦੇਣਾ ਤੋਤਿਆਂ ਨੇ, ਹਨਾ? ਇਦਾਂ ਕਿਹਾ ਸੀ ਨਾ ਤੁਸੀਂ?
ਦੇ ਦੇ।
ਹੁਣ ਟੁੱਕ ਦਿੱਤਾ ਨਾ, ਦੇਖਿਆ ਤੁਸੀਂ ਵੀ?
ਇੱਕ ਇੱਕ ਟੁੱਕਤਾ ਇੱਕ ਛੋਟਾ ਜਿਹਾ।
ਦੇਖਿਆ ਨਾ? ਹੁਣ ਚਲੋ ਹੁਣ ਪਹਿਲੇ ਉਹਨਾਂ ਤੇ ਕੱਪੜੇ ਬੰਨ੍ਹਦੇ ਆ, ਫਿਰ ਅੱਜ ਅਸੀਂ ਜਾਣਾ ਆ ਮਾੜਾ ਜਿਹਾ ਮਾਨਪੁਰ ਨੂੰ। ਇੱਕ ਮੈਂ ਤੁਹਾਨੂੰ ਦਿਖਾਲਦੀ ਆ ਆਪਣੀ ਬਾਟੀ ਦਾ ਜਿਹੜਾ ਕੱਲ੍ਹ ਦਾ ਹੋਇਆ ਆ। ਇੱਕ ਤਾਂ ਬਾਟੀ ਵਟਾ ਕੇ ਲਿਆਉਣੀ, ਇੱਕ ਅੱਜ ਮੇਰੇ ਨਾਲ ਰਾਤ ਦਾ ਸਿਰ ਬਹੁਤ ਦੁਖਦਾ ਆ, ਤਾਂ ਦਵਾਈ ਲਿਆਉਣੀ ਆ, ਬੀਪੀ ਚੈੱਕ ਕਰਾਉਣਾ। ਬੁਖਾਰ ਤਾਂ ਹੈ ਨਹੀਂਗਾ, ਬੀਪੀ ਚੈੱਕ ਕਰਾ ਕੇ ਦਵਾਈ ਲਿਆਉਣੀ ਆ। ਚਲੋ ਪਹਿਲੇ ਉਹ ਬੰਨੀ ਆ ਨਾ ਕੱਪੜੇ। ਅਮਰੂਦਾਂ ਦੇ ਹਿਸਾਬ ਨਾਲ ਹੀ ਕੱਟਿਓ। ਕਿੰਨੇ ਅਮਰੂਦ? ਸੱਤ ਇਕੱਠੇ ਆ।
ਹਾਂ।
ਸਾਰਿਆਂ ਤੋਂ ਬੰਨ੍ਹਦੇ ਹੋ ਹੁਣ, ਇੱਕ ਨੂੰ ਟੁੱਕ ਲੱਗ ਗਏ ਤਾਂ ਉਹਨੀ ਫੇਰ ਦੂਜੇ ਤੇ ਵੱਲ ਨੂੰ ਹੁਣ ਹੋ ਜਾਣਾ ਹੈ।
ਸਾਰੇ ਬੰਦ ਇੱਕ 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 ਦਿਨ ਦੂਏ ਤੱਕ ਖਾ ਲੂਗੇ।
ਨਹੀਂ ਤਾਂ ਹੀ ਮੈਂ ਕਹਿੰਦੀ ਆਹ ਦੇਖ, ਆ ਮੈਂ ਆਹ ਤੁਹਾਨੂੰ ਦਿਖਾਲਦੀ ਆਹ ਦੇਖੋ, ਇਹ ਵਿਹੜੇ 'ਚ ਨਾ ਸਾਡੇ ਅਮਰੂਦ ਦਾ ਬੂਟਾ ਆ। ਦੇਖੋ ਕਿੰਨੇ ਅਮਰੂਦ ਇਹਨੂੰ ਲੱਗੇ ਆ। ਇੱਥੋਂ ਵੀ ਟੁੱਕੀ ਜਾਂਦੇ ਆ, ਪੱਕੇ ਵੀ ਆ ਵਿੱਚ ਵਿੱਚ ਕੱਚੇ ਵੀ ਆ, ਗਾਂਹ ਨਵੇਂ ਫੁੱਲ ਵੀ ਨਿਕਲੇ ਆ, ਪਹਿਲੇ ਪੱਕੇ ਵੀ ਆ ਸਾਰੇ। ਦੇਖ ਕਿੰਨੇ ਸੋਹਣੇ ਆ। ਭਾਜੀ ਸਾਡੇ ਤਾਂ ਸਵੇਰੇ ਤੋੜ ਕੇ ਖਾਣ ਲੱਗ ਪਏ।
ਚਾਹ ਨਾਲ ਚਾਹ ਵੀ ਲਈ
ਚਾਹ ਅਮਰੂਦ ਨਾਲ ਚਾਹ ਹੋਏ ਆ।
ਚੱਲ ਮੈਂ ਚੱਲਿਆ ਹੁਣ।
ਚਲੋ ਪਹਿਲੇ ਕੱਪੜੇ ਬੰਨ੍ਹ ਕੇ ਆਉਂਦੇ ਤੇ
ਚਾਹ ਵਾਧੂ ਜਾਣੇ ਕੱਪ ਕਾਲੇ ਮੂੰਹ ਉਧਰ ਮੁੱਢੀ ਫਿਰਦਾ ਕਾਲੇ ਮੂੰਹ ਉਧਰ।
ਕੇਲੇ ਕੌਣ ਆ? ਸਾਡੀਆਂ ਗਾਈਆਂ ਧੁੱਪ ਸੇਕਦੀਆਂ ਆ। ਮਹਾਰਾਜ ਦੀ ਕਿਰਪਾ ਹੋਈ, ਸਾਰੀਆਂ ਗਾਈਆਂ ਸਾਡੀਆਂ ਵਧੀਆ ਆ ਹੁਣ। ਚਲੋ ਬੰਨੋ। ਕੱਲ ਮੈਂ ਨਾ ਜਦੋਂ ਸ਼ਾਮੀ ਉਹ ਇੱਧਰ ਨੂੰ ਆਈ ਸੀਗੀ, ਛਿਲਕਾ ਸਿੱਟਣ ਆਈ ਸੀ, ਮੈਂ ਉਦੋਂ ਦੇਖਿਆ ਸਾਹਮਣੇ ਆ, ਮੈਂ ਕਿਹਾ ਅਮਰੂਦ ਟੁੱਕ ਦਿੱਤਾ। ਇਹ ਤਾਂ ਕਹਿੰਦੇ ਸੀ ਵੀ ਅਮਰੂਦ ਨੂੰ ਇਹ ਤਾਂ ਨਿਗਾਹ ਨਹੀਂ ਪੈਣੀ ਤੋਤੇ ਦੀ। ਆਹ ਦੇਖ ਇੰਨਾ ਸੋਹਣਾ ਅਮਰੂਦ ਆ। ਮੇਰੇ ਤਾਂ ਉਦੋਂ ਹੀ ਹੋਰ ਤਰ੍ਹਾਂ ਹੋ ਗਈ ਦੇਖ ਕੇ, ਮੈਂ ਕਿਹਾ ਹੈ ਮਸੀ ਮਸੀ ਤਾਂ ਮੋਟੇ ਹੁੰਦੇ ਪਏ ਆ।
ਹਨਾ।
ਚਲੋ ਬੰਦ।
ਉੱਦਣ ਮੈਂ ਨਾ ਉਹ ਜਿੱਦਣ ਸੇ ਨਹੀਂ ਲਏ ਉੱਧਰ ਜਾਣ ਨੂੰ, ਉਹ ਰੇਹੜੀ ਵਾਲਿਆਂ ਨੂੰ ਪੁੱਛਿਆ, ਉਹਦੇ ਕੋਲ ਸੀਗੇ ਇੱਦਾਂ ਦੇ ਮੋਟੇ ਮੋਟੇ ਅਮਰੂਦ। ਮੈਂ ਕਿਹਾ ਅਮਰੂਦ ਕਿੱਦਾਂ ਆ? ਕਹਿੰਦਾ ਸੌ ਰੁਪਈਏ ਕਿੱਲੋ। ਮੈਂ ਕਿਹਾ ਇੰਨੇ ਮਹਿੰਗੇ? ਤਾਂ ਕਹਿੰਦਾ ਹੁਣ ਤਾਂ ਫੇਰ ਸਸਤੇ ਹੋ ਗਏ, ਇੱਕ ਸੌ ਵੀਹ ਪੱਚੀ ਰੁਪਈਏ ਸੀਗੇ। ਮੈਂ ਕਿਹਾ ਸਾਡੇ ਲੱਗੇ ਇੱਦਾਂ ਦੇ ਲੈ। ਕਹਿੰਦਾ ਇਹ ਤਾਂ ਹਾਈਬ੍ਰਿਡ, ਤੁਹਾਡੇ ਕਿੱਥੇ ਹੋਣੇ ਇੱਦਾਂ ਦੇ। ਮੈਂ ਕਿਹਾ ਕਾਕਾ ਸਾਡੇ ਲੱਗੇ ਆ, ਆਹ ਗਾਂਹ ਨਿੱਕੇ ਨਿੱਕੇ ਫੁੱਲ ਲੱਗ ਗਏ ਹੋਰ ਹਨਾ।
ਹੂੰ, ਗਾਂ ਬਹੁਤ ਲੱਗੇ ਤੁਰੇ ਹੁਣ।
ਆਹ ਦੇ ਆਹ ਦੇ ਨਿੱਕੇ ਨਿੱਕੇ ਡੋਡੀਆਂ।
ਗਾਂ ਨਹੀਂ।
ਉਹ ਦੂਜੇ ਜਿਹੜੇ ਘਰ ਬੂਟੇ ਉਹਨਾਂ ਨੂੰ ਵੀ ਇੱਦਾਂ ਹੀ ਆ, ਗਾਂਹ ਹੋਰ ਲੱਗੇ ਆ ਕਿੰਨੇ।
ਹੂੰ।
ਆਹ ਦੇਖੋ ਤਾਂ ਆਹ ਤਾਂ ਦੋ ਕੁ ਦਿਨਾਂ ਤੱਕ ਤਾਂ ਪੱਕ ਜਾਣੇ ਆ, ਬਚੇ ਰਹੇ ਤਾਂ। ਚਲੋ ਬੰਨ੍ਹ ਲਓ ਸਾਰੀਆਂ ਨੂੰ ਹਨਾ। ਕੁਰਸੀ ਰੱਖ ਲਈ ਮਾਸਟਰ ਜੀ ਨੇ ਲੀਰਾਂ ਕੱਪੜੇ ਰੱਖਣ ਨੂੰ। ਤਾਂ ਉਹ ਜਿਹੜਾ ਅੰਬ ਦਾ ਬੂਟਾ ਉੱਪਰੋਂ ਸੁੱਕ ਗਿਆ ਸੀ, ਥੱਲੇ ਉਂਗਰਿਆ, ਉਹ 'ਤੇ ਵੀ ਸ਼ੌਰਾ ਕਰੋ ਹੁਣ, ਉਹਦੇ ਵੀ ਪੱਤੇ ਕੱਲ੍ਹ ਮੁਰਝਾਏ ਜਿਹੇ ਬਹੁਤ ਸੀਗੇ। ਚਲੋ ਜੀ ਬੰਨ੍ਹ ਲੈਣ ਇਹ ਸਾਰਿਆਂ ਤੇ ਕੱਪੜੇ, ਫੇਰ ਚੱਲਦੇ ਆ ਤਿਆਰ ਹੋ ਕੇ ਮਾਲਪੁਰ ਨੂੰ। ਇਸੇ 'ਚ ਚਟਾਕੇ ਪਈ ਜਾਂਦੇ ਆ ਮੇਰੇ। ਮੇਰੇ ਇੱਕ ਰਿਕੁਐਸਟ ਹੈ ਜੀ, ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੱਕ ਲਾਈਕ ਕਮੈਂਟ ਕਰਿਆ ਕਰੋ ਜੀ, ਸੋਹਣਾ ਜਿਹਾ ਕਮੈਂਟ ਕਰਿਆ ਕਰੋ ਇੱਕ। ਤੁਹਾਡਾ ਸਾਥ ਬਹੁਤ ਆ ਮੈਨੂੰ, ਹੁਣ ਲਗਭਗ ਤਿੰਨ ਕੁ ਮਹੀਨੇ ਹੋਏ ਆ ਮੈਨੂੰ ਚੈਨਲ ਬਣਾਏ ਨੂੰ, ਤਾਂ ਬਹੁਤ ਸਾਥ ਦਿੱਤਾ ਹੈ ਤੁਸੀਂ। ਪੰਜ ਸੌ ਤੋਂ ਉੱਪਰ ਮੇਰੇ ਸਬਸਕ੍ਰਾਈਬਰ ਹੋ ਗਏ ਆ। ਵੀਡੀਓ ਤੁਸੀਂ ਕਾਫੀ ਪਸੰਦ ਕਰਦੇ ਪਏ ਆ, ਇੱਦਾਂ ਹੀ ਮੈਨੂੰ ਸਪੋਰਟ ਹੋਰ ਕਰਿਓ ਤੇ ਹੋਰ ਵਧੀਆ ਵਧੀਆ ਵੀਡੀਓ ਪਿੰਡਾਂ ਦੇ ਰਹਿਣੇ ਸਹਿਣੇ ਦੀਆਂ, ਪਿੰਡਾਂ ਦੇ ਕਲਚਰ, ਹੋਰ ਇੱਦਾਂ ਦੀਆਂ ਚੀਜ਼ਾਂ ਦੀਆਂ ਵੀਡੀਓ ਲੈ ਕੇ ਆਉਂਗੀ ਤੁਹਾਡੇ ਤੱਕ ਵਧੀਆ। ਚਲੋ ਬੰਨ੍ਹ ਲਓ ਫਿਰ ਨਾ, ਫਿਰ ਦੇਖਦੇ ਇੱਧਰੋਂ ਛੋਟਾ ਜਿਹਾ ਅੰਬ ਦਾ ਬੂਟਾ ਆ, ਉਹਨੂੰ ਵੀ ਬੰਨ੍ਹਣੀ ਆ। ਪੱਠੇ ਵੀ ਸਾਡੇ ਦੋ ਕੁ ਕਿਆਰੇ ਰਹਿ ਗਏ ਆ ਹੁਣ, ਬਾਅਦ ਚ ਫਿਰ ਦੂਜਾ ਬਰਸੀਨ ਹੋਣਾ। ਇਹ ਚ ਸਰ੍ਹੋਂ ਜ਼ਿਆਦਾ ਸੀਗੀ। ਘਰ ਦਾ ਕੰਮ ਮੇਰਾ ਸਾਰਾ ਮੁੱਕ ਗਿਆ ਆ। ਭੈਣ ਨੇ ਵੀ ਅੱਜ ਕਿਸੇ ਦੇ ਨਾਲ ਜਾਣਾ ਸੀ ਮਾੜਾ ਜਿਹਾ ਕਿਤੇ ਨੂੰ, ਉਹ ਚੱਲ ਗਈ ਆ ਤਿਆਰ ਹੋ ਕੇ। ਮੈਂ ਵੀ ਭਾਂਡੇ ਭੁੰਡੇ ਮਾਂਜ ਕੇ ਤਾਂ ਅਸੀਂ ਜਾਣਾ ਸੀ। ਮੈਂ ਕਿਹਾ ਚੱਲ ਪਹਿਲੇ ਆਹ ਬੰਨ੍ਹ ਲਓ ਫੇਰ ਚੱਲਦੇ, ਮੁੜ ਕੇ ਆਉਂਦਿਆਂ ਨੂੰ ਇੱਕ ਕੋਈ ਹੋਰ ਨਾ ਟੁੱਕਿਆ ਹੋਊਗਾ। ਭਾਜੀ ਵੀ ਪੱਠੇ ਵੱਢਣ ਚੱਲ ਜਾਣਾ ਆ ਭਾਜੀ ਨੇ ਵੀ, ਤਾਂ ਇੱਧਰ ਕਿਸੇ ਨੇ ਧਿਆਨ ਨਹੀਂ ਦੇਣਾ। ਚੱਲ ਬੰਨ੍ਹ ਲੈਣ ਸਾਰੇ, ਫਿਰ ਤਿਆਰ ਹੋ ਕੇ ਤੁਹਾਨੂੰ ਮਿਲਦੇ ਆ। ਹੋਰ ਹਾਂ ਤਾਂ ਸਹੀ ਆ ਜਿਹੜੇ ਰਹਿ ਗਏ ਬਸ ਇਹਨਾਂ ਤੇ ਇੱਕੋ ਹੀ ਬੰਨ੍ਹ ਦੋ ਹੁਣ। ਆਹ ਜਿਹੜਾ ਆ, ਆਹ ਤਿੰਨਾਂ ਦਾ ਗੁੱਛਾ ਜਿਹੜਾ।
ਜੇ ਪਿੱਛੋਂ ਮਾੜੀ ਜਿਹੀ ਵੀ ਟਾਹਣੀ ਟੁੱਟ ਗਈ ਹੈ ਨਾ, ਸਾਰੀ ਮਿਹਨਤ ਬੇਕਾਰ ਜਾਣੀ। ਮੈਂ ਕਹਿੰਦੀ ਇੱਥੇ ਨਾ ਉੱਦਾਂ ਚੌੜੀ ਜਿਹੀ ਕੋਈ ਲੱਕੜੀ ਲਾਓ ਇਹਦੇ ਥੱਲੇ।
ਚੱਲ ਜਾਂਦੇ ਜਾਣ ਆ।
ਚਲੋ ਜੀ, ਸਾਰੇ ਅਮਰੂਦਾਂ ਨੂੰ ਬੰਨ੍ਹਤੇ ਆ ਕੱਪੜੇ। ਦੇਖੋ ਹੁਣ ਕਿਹੜੇ ਬਚਦੇ ਆ, ਕਿਹੜੇ ਰਹਿੰਦੇ ਆ, ਕਿਹੜੇ ਚੱਲ ਜਾਂਦੇ ਆ।
ਚਲੋ ਆਓ ਜੀ।
ਦੇਖਾਂਗੇ ਚੌਂ ਪੰਜਾਂ ਦਿਨਾਂ ਤੱਕ ਹੁਣ। ਤਾਂ ਉਹ ਅੰਬ ਨੂੰ ਹੁਣ ਆ ਕੁਰਸੀ ਤੇ ਚੱਕ ਲਓ।
ਉਹ ਐ ਧੁੱਪੇ ਅੰਬ ਨੂੰ ਧੁੱਪ ਲੱਗਦਾ ਵੇ।
ਚਲੋ ਜੀ, ਮਿਲਦੇ ਆ ਹੁਣ ਤੁਹਾਨੂੰ ਤਿਆਰ ਹੋ ਕੇ ਮਾਲਪੁਰ। ਪਤਾ ਨਹੀਂ ਮੇਰੇ ਤੋਂ ਕੋਈ ਕਲਿੱਪ ਬਣਾ ਹੋਣੀ ਕਿ ਨਹੀਂ, ਨਹੀਂ ਤਾਂ ਫਿਰ ਘਰ ਆ ਕੇ ਦਿਖਾ ਲਾਂਗੇ ਕੀ ਸਮਾਨ ਲਿਆਂਦਾ ਆ। ਅੱਜ ਸੌਦੇ ਵੀ ਲਿਆਉਣੇ ਆ ਅਸੀਂ। ਸਾਡੀ ਬਾਟੀ ਦਾ ਕੱਲ੍ਹ ਦਾ ਹਾਲ ਕੀ ਹੋਇਆ ਹੈ। ਬਾਟੀ ਦੇਖਦੀ ਆ, ਮੈਂ ਕਿਹਾ ਪਤਾ ਨਹੀਂ ਬਚਾ ਕਿੱਦਾਂ ਹੋ ਗਿਆ। ਆ ਪਾਇਆ ਵਾ ਲਿਫਾਫੇ 'ਚ ਨਾ ਬਾਟੀ। ਕੱਲ੍ਹ ਮੈਂ ਤੇਲ ਵਿੱਚ ਰੱਖ ਕੇ ਨਾ ਇਹਦੇ ਪਾ ਕੇ ਸਾਗ ਤੋੜਕਣਾ ਸੀਗਾ, ਉਹ ਮੈਂ ਚਾਹ ਪੀਣ ਬਹਿ ਗਈ, ਮੈਨੂੰ ਚੇਤਾ ਭੁੱਲ ਗਿਆ ਵੀ ਤੇਲ ਰੱਖਿਆ ਹੈ ਉੱਤੇ। ਤੇ ਉਹ ਜਦੋਂ ਬਾਟੀ ਨੂੰ ਅੱਗ ਪੈ ਗਈ ਉਦੋਂ ਹੀ ਪਤਾ ਲੱਗਾ। ਚੱਲ ਹੁਣ ਵਟਾ ਕੇ ਲਿਆਉਂਦੇ ਆ, ਚੱਲਦੇ ਆ ਮਾਲਪੁਰ ਨੂੰ, ਤਾਂ ਵਟਾ ਕੇ ਲਿਆਉਂਦੇ ਇਹਨੂੰ, ਨਾਲ ਦੇਖਦੇ ਹੋਰ ਕੁਛ ਲੈ ਹੋ ਗਿਆ ਤਾਂ। ਜੁੱਤੀ ਪਾ ਲਵਾਂ, ਪਤਾ ਨਹੀਂ ਸੁੱਕੀ ਕਿ ਨਹੀਂ। ਜੁੱਤੀਆਂ ਕੱਲ੍ਹ ਦੀਆਂ ਮੈਂ ਧੋਤੀਆਂ ਸੀ ਆਪਣੀਆਂ, ਉਹ ਪਾ ਜਾਂਦੀ ਆ। ਸਕੂਟਰੀ ਤੇ ਜਾਣਾ। ਚਲੋ ਜੀ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਮਾਲਪੁਰ, ਦੇਖਦੇ ਆ। ਪਹਿਲੇ ਤਾਂ ਦਵਾਈ ਲੈਣੀ, ਡਾਕਟਰ ਨੇ ਚੱਲ ਜਾਣਾ ਇੱਕ ਡੇਢ ਵਜੇ। ਪਹਿਲੇ ਤਾਂ ਦਵਾਈ ਲੈਣੀ ਆ, ਤਾਂ ਫੇਰ ਦੇਖਦੇ ਆ ਕੁਛ ਹੋਰ। ਚਲੀਏ।
ਹੋਰ ਚਲੋ ਜੀ।
ਇੱਧਰਲੇ ਕੁੰਡੇ ਲਾਉਣੇ ਆ ਕਿ ਭਾਜੀ ਘਰੇ ਹੀ ਆ?
ਘਰੇ ਹੀ ਆ।
ਹੈਂ?
ਘਰੇ ਹੀ ਆ।
ਫਿਰ ਦੱਸ ਦੋ ਉਹਨੂੰ ਆਵਾਜ਼ ਮਾਰ ਕੇ।
ਦੱਸ ਦਿੰਦੇ ਆ।
ਚਲੋ ਫਿਰ ਭਾਜੀ ਨੂੰ ਦੱਸ ਦੋ ਆਵਾਜ਼ ਮਾਰ ਕੇ। ਨਹੀਂ, ਆ ਜਿਹੜਾ ਸਕੂਲ ਕੋਲੋਂ ਰਾਹ ਪੁੱਟਿਆ ਸੀਗਾ, ਜਿਹੜਾ ਸਕੂਲ ਕੋਲੋਂ ਪੁੱਟਿਆ ਸੀ ਰਾਹ, ਉਹ ਸਹੀ ਪਾਤੇ ਉੱਥੇ ਪਰ।
ਹੈਂ? ਉਹ ਬਾਤ ਨਹੀਂ। ਠੀਕ ਹੈ।
ਚਲੋ ਗੇਟ ਖੋਲਾਂ। ਲੱਗ ਜੂਗੀ ਸਕੂਟਰੀ ਇੱਥੇ? ਉਹ ਪਰੇ ਨੂੰ ਕਰਕੇ ਲਾ ਦੋ ਉੱਧਰ। ਖਾ ਲਓ ਸਮੋਸੇ।
ਖੋਲਾਂ ਖਜ਼ਾਨਾ, ਖੋਲਾਂ ਖਜ਼ਾਨਾ, ਕੀ ਲੈ ਕੇ ਆਏ ਮਾਲਪੁਰੋਂ।
ਖੋਲ ਖਜ਼ਾਨਾ ਖੋਲੋ।
ਮੇਰੇ ਸਿਰ ਨੂੰ ਫਰਕ ਪੈ ਗਿਆ ਉਹਦਾ ਦਵਾਈ ਉੱਥੇ ਖਾਲੀ ਕਰਕੇ। ਪਹਿਲਾਂ ਤਾਂ ਕੱਢਾਂ ਦਵਾਈਆਂ। ਆਹ ਤੁਸੀਂ ਕਾਹਦੀ ਲਿਆਏ ਹੁਣ ਆਹ?
ਉਹੀ ਹੈ ਥਰਡ ਦੀ।
ਅੱਛਾ, ਹੋਰ ਆ ਗਏ।
ਆ ਗਿਆ ਦਵਾਈ ਲੈ ਕੇ?
ਉਹ ਮੇਰੀ ਹੈ ਦਵਾਈ।
ਹੋਰ ਕੀ ਲਿਆਂਦਾ?
ਹਲਵਾਈ ਪੁਣਾ ਫੜ।
ਵਧੀਆ ਘਰ ਹੁੰਦੀ।
ਉਹ ਜਿਹੜੀ ਜਲੀ ਸੀ ਉਹਨੇ ਸੌ ਰੁਪਈਏ ਚ ਰੱਖੀ ਉਹ।
ਸਿਰਫ
ਹਮ, ਉਦੋਂ ਮੈਂ ਤਿੰਨ ਸੌ ਦੀ ਲਿਆਈ ਸੀ।
ਕਿਆ ਬਹੁਤ ਸੋਹਣੀ ਲੱਗਦੀ।
ਹੋਰ ਮੈਂ ਲਿਆਈ ਆ। ਲਓ ਜੋ ਦੇਖੋ ਕੀ ਲੈ ਕੇ ਆਈ ਆ ਮੈਂ। ਉਹਦੇ ਬਾਅਦ ਆ ਲਿਆਂਦੀ ਹੁਣ ਸਟੀਲ ਦੀ।
ਸੋਹਣੀ ਆ।
ਭਾਰੀ ਦੇਖ ਕਿੰਨੀ ਆ, ਸੱਤ ਸੌ ਦੀ।
ਭਾਰੀ ਆ, ਜੇ ਹਲਕੀਆਂ ਹੁੰਦੀਆਂ ਫਿਰ ਸੜਨ ਲੱਗ ਪੈਂਦਾ ਦਾਲ ਸਬਜ਼ੀ ਕੁਛ।
ਆਹੀ
ਕੜਾਹੀ ਆਹ ਤਾਂ ਬਹੁਤ ਭਾਰੀ ਆ।
ਭਾਰੀ ਆ, ਸਤਾਰਾਂ ਸੌ ਦੀ ਕਹਿੰਦਾ ਸੀ, ਮੈਂ ਅਸੀਂ ਪੰਦਰਾਂ ਸੌ ਦੀ ਲੈ ਕੇ ਆਈ ਹਾਂ। ਇੱਕ ਚਮਚਾ ਲਿਆਈ, ਕਹਿੰਦੇ ਮੇਰੇ ਦਵਾਈ ਨੂੰ ਚਮਚਾ ਛੋਟਾ ਹੁੰਦਾ ਆ ਉਹ।
ਮਾੜਾ ਸਾਹਮਣੇ ਡੁੱਲ ਜਾਂਦੀ ਆ।
ਆਹੋ, ਕਹਿੰਦੇ ਉਹ ਤਾਂ ਲਿਆਈ ਸੀ। ਮੈਂ ਕਿਹਾ ਉਹ ਜਦੋਂ ਆਪਾਂ ਪਕੌੜੀਆਂ ਨੀ ਬਣਾਈ ਦੀਆਂ ਜਿੱਦੋਂ ਘਰੋਂ, ਉਹ ਚ ਡੋਲ ਜਾਂਦਾ ਆ, ਤਾਂ ਮੈਂ ਕਿਹਾ ਸੀ, ਮੈਂ ਕਿਹਾ ਆਹ ਡੋਂਗੀ ਜੀ ਦੇ ਮੈਨੂੰ ਇੱਕ ਏਦਾਂ, ਇੰਨਾ ਵਧੀਆ ਪਕੌੜੀਆਂ ਬਣ ਜਿਆ ਕਰਨੀਆਂ ਆ।
ਆਹੋ, ਵਧੀਆ।
ਚੱਲ ਇੰਨੇ ਪੈਸੇ ਲਾ ਕੇ ਆ ਗਈ ਆ। ਚਲੋ ਜੀ, ਦੱਸਿਓ ਤੁਸੀਂ ਵੀ ਮੇਰੇ ਭਾਂਡੇ ਵਧੀਆ ਆ।
ਚਾਹ ਪੀਣੀ?
ਮੈਂ ਹੁਣ ਮੈਂ ਇਹ 'ਚ, ਹਾਂ ਚਾਹ ਤਾਂ ਪੀਣੀ ਆ। ਇਹ 'ਚ ਕੁਛ ਮਿੱਠਾ ਬਣਾਉਣਾ ਹੁਣ ਮੈਂ ਕੱਲ੍ਹ ਨੂੰ ਬਣਾਉਂਗੀ ਇਹ 'ਚ ਪਹਿਲੇ ਸਾਡੀ ਕੜਾਹੀ ਵਧੀਆ ਰਵੇ। ਤਾਂ ਦੇਖਦੀ ਕੱਲ੍ਹ ਨੂੰ ਕੀ ਬਣਾਉਣੀ ਆ ਇਹ 'ਚ। ਹੁਣ ਮੈਂ ਨਾ ਦਵਾਈ ਖਾਧੀ ਆ ਉੱਥੇ ਡਾਕਟਰ ਦੇ ਖਾ ਲਈ ਸੀ ਦਵਾਈ। ਹੁਣ ਮੈਂ ਜਰੀ ਕੁ ਲੰਮੀ ਪੈਣਾ ਆ ਤੇ ਉੱਠ ਕੇ ਦੇਖਦੀ ਬਾਅਦ ਚ ਦਾਲ ਸਬਜ਼ੀ। ਟਾਈਮ ਵੀ ਮੈਨੂੰ ਲੱਗਦਾ ਢਾਈ ਕੁ ਦਾ ਹੋ ਗਿਆ ਹਨਾ। ਚਲੋ ਵੀਡੀਓ the and ਮੈਂ ਇੱਥੇ ਕਰਦੀ ਹੁਣ। ਮਿਲਦੇ ਕਿਸੇ ਹੋਰ ਨਵੀਂ ਸੋਹਣੀ ਜਿਹੀ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।